ਅਠੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਇਆ, ਸੰਵਿਧਾਨ ਲਾਗੂ ਹੋਇਆ, ਪਰ ਸੰਵਿਧਾਨ ਦੀ ਕੋਈ ਮੰਨਦਾ ਨਹੀਂਗਾ। ਸਰਕਾਰਾਂ ਨੇ ਸਿਰਫ ਆਪਣੇ ਵਾਸਤੇ ਸੰਵਿਧਾਨ ਰੱਖਿਆ ਹੋਇਆ, ਫਰੀਡਮ ਫਾਈਟਰਾਂ ਵਾਸਤੇ ਕੋਈ ਸੰਵਿਧਾਨ ਨਹੀਂਗਾ। ਸਿਰਫ ਉਹਨਾਂ ਦਾ ਨਾਂ ਵੇਚਿਆ ਜਾਂਦਾ, ਉਹਨਾਂ ਦੇ ਨਾਂ 'ਤੇ ਸਿਆਸਤਾਂ ਕੀਤੀਆਂ ਜਾਂਦੀਆਂ ਨੇ। ਅਠੱਤਰ ਸਾਲਾਂ 'ਚ ਸਿਰਫ ਇੱਕ ਇੱਕ ਲੋਈ ਅਤੇ ਡੱਬਾ, ਛੱਬੀ ਜਨਵਰੀ ਨੂੰ ਲੋਈ ਤੇ ਡੱਬਾ ਪੰਦਰਾਂ ਅਗਸਤ ਨੂੰ ਮਿਲਦਾ ਹੈ। ਅਸੀਂ ਇਸ ਕਰਕੇ ਜੀ ਜੇ ਸਭ ਤੋਂ ਵੱਧ ਦੁੱਖ ਇਸ ਗੱਲ ਦਾ ਹੈ ਵੀ ਇਸ ਭਗਤ ਸਿੰਘ ਦੇ ਘਰੋਂ ਬੁੱਤ ਤੋਂ ਮੱਥਾ ਟੇਕ ਕੇ ਇਹ ਸਰਕਾਰ ਨੇ ਸਹੁੰ ਚੁੱਕੀ ਸੀ। ਸਾਨੂੰ ਬੜੀਆਂ ਆਸਾਂ ਸੀ ਭਗਵੰਤ ਮਾਨ ਜੀ ਤੋਂ, ਬੜਾ ਉਹਨਾਂ ਨੇ ਵਾਅਦਾ ਕੀਤਾ ਸੀ, ਸਾਨੂੰ ਉਮੀਦ ਜਾਗ ਵੀ ਸੀ ਇਹ ਕਰੂਗਾ ਜ਼ਰੂਰ, ਪਰ ਉਹਨਾਂ ਨੇ ਮੁੜ ਕੇ ਨਹੀਂ ਪੁੱਛਿਆ। ਸਾਡੀਆਂ ਮੰਗਾਂ ਇੱਕੋ ਹੀ ਨੇ ਵੀ ਹਰ ਪਰਿਵਾਰ ਨੂੰ ਦੋ ਵਕਤ ਦੀ ਰੋਟੀ, ਸਿਰ ਤੇ ਛੱਤ, ਜਿਹੜੇ ਸਾਡੇ ਬੱਚੇ ਨੇਗੇ ਉਹਨਾਂ ਨੂੰ ਰੁਜ਼ਗਾਰ ਚਾਹੀਦਾ। ਦੋ ਪਰਸੈਂਟ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਲੋਕਾਂ ਨੂੰ ਦੋ ਪਰਸੈਂਟ ਨੂੰ ਨੌਕਰੀ ਨਹੀਂ ਦੇ ਸਕਦੇ।
ਫਰੀਡਮ ਫਾਈਟਰਾਂ ਦੀ ਗੱਲ ਕੀਤੀ ਜਾਵੇ ਤਾਂ ਦੇਸ਼ ਨੂੰ ਆਜ਼ਾਦ ਕਰਨ ਦੇ ਵਿੱਚ ਅਹਿਮ ਰੋਲ ਅਦਾ ਕੀਤਾ ਸੀਗਾ ਕਿ ਉਸ ਸੰਬੰਧ ਦੇ ਵਿੱਚ ਅਕਸਰ ਆਪਾਂ ਦੇਖਦੇ ਹਾਂ, ਭਾਵੇਂ ਪੰਦਰਾਂ ਅਗਸਤ ਹੋਵੇ, ਭਾਵੇਂ ਛੱਬੀ ਜਨਵਰੀ ਹੋਵੇ, ਉਸ ਟਾਈਮ ਜਿਹੜੇ ਫਰੀਡਮ ਫਾਈਟਰਾਂ ਦੇ ਪਰਿਵਾਰ ਹਨ ਉਹਨਾਂ ਨੂੰ ਸਨਮਾਨ ਕੀਤਾ ਜਾਂਦਾ ਹੈ। ਪਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਸ ਵਾਰ ਸਾਰੇ ਪੰਜਾਬ ਦੇ ਜਿੰਨੇ ਫਰੀਡਮ ਫਾਈਟਰਾਂ ਦੇ ਪਰਿਵਾਰ ਹਨ, ਉਹਨਾਂ ਵੱਲੋਂ ਛੱਬੀ ਜਨਵਰੀ ਦਾ ਬਾਈਕਾਟ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ, ਭਾਵੇਂ ਪੰਜਾਬ ਸਰਕਾਰ ਤੋਂ ਕਿੰਨਾ ਟਾਈਮ ਹੋ ਗਿਆ ਉਹਨਾਂ ਕੋਲੇ ਰੱਖਦਿਆਂ ਹੋਇਆਂ, ਉਸ ਸੰਬੰਧ ਦੇ ਵਿੱਚ ਕਈ ਮੀਟਿੰਗਾਂ ਵੀ ਹੋਈਆਂ, ਪਰ ਜਿਹੜਾ ਉਸਦਾ ਕੋਈ ਆਪਾਂ ਕਹਿ ਸਕਦੇ ਹਾਂ ਕਿ ਸੰਵਿਧਾਨ ਨਾ ਨਿਕਲਣ ਦੇ ਕਾਰਨ ਇਹਨਾਂ ਵੱਲੋਂ ਛੱਬੀ ਜਨਵਰੀ ਨੂੰ ਬਾਈਕਾਟ ਕੀਤਾ ਗਿਆ। ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਹਰਿੰਦਰ ਸਿੰਘ ਖਾਲਸਾ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕੀ ਮੁੱਖ ਮੰਗਾਂ ਸੀਗੀਆਂ ਜਿਸ ਕਾਰਨ ਜਿਹੜੇ ਪੰਜਾਬ ਸਾਰੇ ਪੰਜਾਬ ਦੇ ਵਿੱਚ ਫਰੀਡਮ ਫਾਈਟਰਾਂ ਵੱਲੋਂ ਜਿਹੜਾ ਬਾਈਕਾਟ ਕੀਤਾ ਜਾ ਰਿਹਾ?
ਦੇਖੋ, ਸਾਡੀ ਫਰੀਡਮ ਫਾਈਟਰ ਉੱਤਰਾਧਿਕਾਰੀ ਸੰਸਥਾ ਰਜਿਸਟਰਡ ਇੱਕ ਸੌ ਛਿਆਨਵੇਂ ਵੱਲੋਂ ਸਮੁੱਚੇ ਪੰਜਾਬ 'ਚ ਸਨਮਾਨ ਲੈਣ ਦਾ ਬਾਈਕਾਟ ਹੈ। ਅਸੀਂ ਉਸ ਦਿਨ ਛੱਬੀ ਜਨਵਰੀ ਨੂੰ ਸਮਾਗਮਾਂ 'ਤੇ ਜਾਵਾਂਗੇ, ਪਰ ਅਸੀਂ ਸਨਮਾਨ ਨਹੀਂ ਲਵਾਂਗੇ, ਸਲਾਮੀ ਦੇਣ ਜ਼ਰੂਰ ਜਾਵਾਂਗੇ।
ਕੀ ਕਾਰਨ ਨੇ, ਕਿਹੜੀਆਂ ਮ- ਐਸੀਆਂ ਮੰਗਾਂ ਨੇ ਕਿ ਤੁਹਾਨੂੰ ਜਿਹੜਾ ਇੱਕ, ਕਿਉਂਕਿ ਉਹ ਇੱਕ ਬਹੁਤ ਵੱਡਾ ਤਿਉਹਾਰ ਮੰਨਿਆ ਜਾਂਦਾ ਫਰੀਡਮ ਫਾਈਟਰਾਂ ਕਰਕੇ, ਕਿਉਂਕਿ ਜਿਹੜੀ ਆਜ਼ਾਦੀ ਮਿਲੀ ਸੀ, ਕਿਉਂ ਤੁਸੀਂ ਬਾਈਕਾਟ ਕਰ ਰਹੇ ਹੋ?
ਅਠੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਇਆ, ਸੰਵਿਧਾਨ ਲਾਗੂ ਹੋਇਆ, ਪਰ ਸੰਵਿਧਾਨ ਦੀ ਕੋਈ ਮੰਨਦਾ ਨਹੀਂਗਾ। ਸਰਕਾਰਾਂ ਨੇ ਸਿਰਫ ਆਪਣੇ ਵਾਸਤੇ ਸੰਵਿਧਾਨ ਰੱਖਿਆ ਹੋਇਆ, ਫਰੀਡਮ ਫਾਈਟਰਾਂ ਵਾਸਤੇ ਕੋਈ ਸੰਵਿਧਾਨ ਨਹੀਂਗਾ। ਸਿਰਫ ਉਹਨਾਂ ਦਾ ਨਾਂ ਵੇਚਿਆ ਜਾਂਦਾ, ਉਹਨਾਂ ਦੇ ਨਾਂ 'ਤੇ ਸਿਆਸਤਾਂ ਕੀਤੀਆਂ ਜਾਂਦੀਆਂ ਨੇ। ਅਠੱਤਰ ਸਾਲਾਂ 'ਚ ਸਿਰਫ ਇੱਕ ਇੱਕ ਲੋਈ ਅਤੇ ਡੱਬਾ, ਛੱਬੀ ਜਨਵਰੀ ਨੂੰ ਲੋਈ ਤੇ ਡੱਬਾ ਪੰਦਰਾਂ ਅਗਸਤ ਨੂੰ ਮਿਲਦਾ ਹੈ। ਇਸ ਤੋਂ ਬਾਅਦ ਸਾਡੇ ਕਿਸੇ ਨੂੰ ਜਾਤ ਨਹੀਂ ਪੁੱਛੀ ਜਾਂਦੀ, ਇਹ ਨਹੀਂ ਦੇਖਿਆ ਜਾਂਦਾ ਫਰੀਡਮ ਫਾਈਟਰ ਦਾ ਪਰਿਵਾਰ ਕੈਸਾ ਹੈ, ਉਹਦੇ ਸਿਰ 'ਤੇ ਛੱਤ ਹੈਗੀ, ਉਹਨੂੰ ਦੋ ਵਕਤ ਦੀ ਰੋਟੀ ਮਿਲਦੀ ਹੈ ਜਾਂ ਨਾ ਮਿਲਦੀ ਹੈ। ਸਾਡੇ ਬਜ਼ੁਰਗਾਂ ਦੀ ਕੁਰਬਾਨੀ ਤੋਂ ਬਾਅਦ ਇਹ ਮੰਤਰੀ ਬਣਨ ਵਾਲੇ ਕਦੇ ਇਹਨਾਂ ਨੂੰ ਇਹ ਨਹੀਂ ਸੋਚਿਆ ਹੈਗਾ। ਇਹਨਾਂ ਨੂੰ ਮੰਤਰੀ ਬਣਨ ਤੋਂ ਬਾਅਦ ਗੱਡੀਆਂ ਵੱਡੇ ਵੱਡੇ ਮਹਿਲ ਮਿਲ ਜਾਂਦੇ ਨੇ। ਇਹ ਚੰਗੇ ਰੁਜ਼ਗਾਰ ਕਰਦੇ ਨੇ ਆਪਦੇ, ਇਹ ਸਿਆਸਤਾਂ ਕਰਦੇ ਨੇ, ਇਹ ਰੁਜ਼ਗਾਰ ਹੈ, ਸਿਆਸਤ ਰੁਜ਼ਗਾਰ ਹੈ। ਇਹਨਾਂ ਨੇ ਕਿਤੇ ਵੀ ਸਾਡੇ ਪਰਿਵਾਰਾਂ ਨੂੰ ਆ ਕੇ ਪੁੱਛਿਆ ਨਹੀਂ। ਅੱਜ ਅਸੀਂ ਇਸ ਕਰਕੇ ਜੀ ਜੇ ਸਭ ਤੋਂ ਵੱਧ ਦੁੱਖ ਇਸ ਗੱਲ ਦਾ ਹੈ ਵੀ ਇਸ ਭਗਤ ਸਿੰਘ ਦੇ ਘਰੋਂ ਬੁੱਤ ਤੋਂ ਮੱਥਾ ਟੇਕ ਕੇ ਇਹ ਸਰਕਾਰ ਨੇ ਸਹੁੰ ਚੁੱਕੀ ਸੀ। ਸਾਨੂੰ ਬੜੀਆਂ ਆਸਾਂ ਸੀ ਭਗਵੰਤ ਮਾਨ ਜੀ ਤੋਂ। ਮੇਰੇ ਵਧੀਆ ਨੇੜੇ ਦੋਸਤ ਸੀਗੇ, ਸਵੇਰੇ ਉੱਠ ਕੇ ਮੈਂ ਜਦੋਂ ਐਮ ਪੀ ਬਣੇ ਨੇ ਮੈਨੂੰ ਫੋਨ ਵੀ ਮਾਰਦੇ ਹੁੰਦੇ ਸੀ। ਅਸੀਂ ਬੜਾ ਮਦਦ ਕੀਤੀ ਇਹਨਾਂ ਦੀ, ਪਰ ਅਸੀਂ ਹੈਰਾਨ ਇਸ ਗੱਲ 'ਤੇ ਆ ਉਹਨਾਂ ਨੇ ਉਦੋਂ ਬਾਅਦ ਫੋਨ ਤਾਂ ਕੀ ਚੱਕਣਾ, ਸਾਡੇ ਨਾਲ ਟਾਈਮ ਦੇ ਕੇ ਸਾਡੀ ਸੰਸਥਾ ਨੂੰ ਗਿਆਰਾਂ ਬਾਰਾਂ ਵਾਰੀ ਮੀਟਿੰਗਾਂ ਦੇ ਕੇ ਇੱਕ ਵਾਰੀ ਮੀਟਿੰਗ ਤੱਕ ਨਹੀਂ ਆਏ। ਅਤੇ ਉਹ ਜਦੋਂ ਵੀ ਅਸੀਂ ਜਾਂਦੇ ਸੀ ਚੰਡੀਗੜ੍ਹ, ਕਹਿੰਦੇ ਚੰਡੀਗੜ੍ਹ ਗਏ ਹੋਣੇ, ਦਿੱਲੀ ਗਏ ਹੋਣੇ, ਜਾਂ ਉਹ ਢਿੱਲੇ ਨੇ ਜਾਂ ਬਿਮਾਰ ਨੇ, ਕਿਸੇ ਨੇ ਮੀਟਿੰਗ ਲਈ। ਪਿੱਛੇ ਜੇ ਅਸੀਂ ਊਧਮ ਸਿੰਘ ਦੇ ਬੁੱਤ 'ਤੇ ਸੰਘਰਸ਼ ਕੀਤਾ ਸੀ, ਅਮਨ ਅਰੋੜਾ ਜਿਹੜੇ ਇਸ ਪਾਰਟੀ ਦੇ, ਇਸ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਪ੍ਰਧਾਨ ਨੇ ਇੱਥੇ ਦੇ, ਉਹਨਾਂ ਨੇ ਵਾਅਦਾ ਕੀਤਾ ਸੀ ਖੁਦ ਵੀ ਹਫ਼ਤੇ ਦੇ ਅੰਦਰ ਅੰਦਰ ਤੁਹਾਡੀ ਮੀਟਿੰਗ ਕਰਕੇ ਮੈਂ ਤੇ ਭਗਵਾਨ ਆਪਣੇ ਭਗਵੰਤ ਮਾਨ ਜੀ ਤੁਹਾਡੀਆਂ ਸਾਰੀਆਂ ਮੰਗਾਂ 'ਤੇ ਵਿਚਾਰ ਕਰਾਂਗੇ ਅਤੇ ਤੁਹਾਡੀਆਂ ਜਿਹੜੀਆਂ ਤਕਲੀਫਾਂ ਨੇ ਅਸੀਂ ਦੂਰ ਕਰਾਂਗੇ। ਉਹਨਾਂ ਨੇ ਵੀ ਮੁੜ ਕੇ ਅੱਜ ਤੱਕ ਕੁਛ ਨਹੀਂ ਪੁੱਛਿਆ ਨਹੀਂ। ਤਰਨ ਤਾਰਨ ਚੋਣ ਹੋਈ ਸੀ, ਉੱਥੇ ਵਾਅਦਾ ਕੀਤਾ ਸੀ ਭਗਵੰਤ ਮਾਨ ਨੇ, ਮੈਂ ਆ ਰਿਹਾ ਜੀ, ਦੋ ਵਜੇ ਆਊਂਗਾ। ਅਸੀਂ ਛੇ ਵਜੇ ਤੱਕ ਉਡੀਕ ਕੇ ਚਲੇ ਗਏ ਸਾਡੀ ਜਥੇਬੰਦੀ ਦੇ ਆਗੂ। ਇਹੀ ਤਰ੍ਹਾਂ ਲੁਧਿਆਣੇ ਹੋਇਆ, ਜਿਹੜੇ ਮੰਤਰੀ ਬਣੇ ਨੇ, ਬੜਾ ਉਹਨਾਂ ਨੇ ਵਾਅਦਾ ਕੀਤਾ ਸੀ, ਸਾਨੂੰ ਉਮੀਦ ਜਾਗ ਵੀ ਸੀ ਇਹ ਕਰੂਗਾ ਜ਼ਰੂਰ, ਪਰ ਉਹਨਾਂ ਨੇ ਮੁੜ ਕੇ ਨਹੀਂ ਪੁੱਛਿਆ। ਸਾਡੇ ਜਿਹੜੇ ਮੰਤਰੀ ਨੇਗੇ ਮਹਿੰਦਰ ਭਗਤ ਜੀ, ਉਹਨਾਂ ਨਾਲ ਮੀਟਿੰਗ ਹੋਈ ਸਾਡੀ ਕਿਹਨਾਂ, ਉਹ ਐਂ ਲੱਗਦਾ ਸੀ ਇਹਦੇ ਵਰਗਾ ਬੰਦਾ ਕੋਈ ਨਹੀਂਗਾ, ਪਰ ਇੱਕ ਵਾਰੀ ਉਹਨਾਂ ਨੇ ਇੱਥੇ ਸੰਗਰੂਰ ਆਏ ਸੀਗੇ, ਸਾਡਾ ਮੁੱਖ ਦਫ਼ਤਰ ਫਰੀਡਮ ਫਾਈਟਰ ਉੱਤਰਾ ਸੰਸਥਾ ਦਾ ਇੱਥੇ ਮੁੱਖ ਦਫ਼ਤਰ ਹੈ, ਉਹਨਾਂ ਨੇ ਇਹ ਨਹੀਂ ਪੁੱਛਿਆ ਵੀ ਚੱਲ ਫਰੀਡਮ ਫਾਈਟਰ ਨੂੰ ਬੈਠ ਕੇ ਮਿਲ ਜਾ। ਸਿਰਫ ਸਾਡੇ ਨਾਂ 'ਤੇ ਸਿਆਸਤਾਂ ਕਰਦੇ ਨੇ, ਆਪਦੀਆਂ ਰੋਟੀਆਂ ਸੇਕਦੇ ਨੇ। ਸਾਡੇ ਇਹਨਾਂ ਨੂੰ ਕੋਈ ਮਤਲਬ ਨਹੀਂ ਫਰੀਡਮ ਫਾਈਟਰਾਂ ਦਾ। ਅਠਾਰਾਂ ਫਰੀਡਮ ਫਾਈਟਰ ਜਿਉਂਦੇ ਨੇ, ਕਿਤੇ ਇਹਨਾਂ ਤੋਂ ਕੋਈ ਮੰਤਰੀ ਜਾ ਕੇ ਉਹਨਾਂ ਦੇ ਘਰੇ ਗਿਆ ਹੋਵੇ। ਪੰਦਰਾਂ ਅਗਸਤ, ਛੱਬੀ ਜਨਵਰੀ ਤੇ ਹਰੇਕ ਜ਼ਿਲ੍ਹੇ 'ਚ ਜਾਂਦੇ ਨੇ, ਉਹ ਜ਼ਿਲ੍ਹੇ ਦੇ ਉਸੇ ਫਰੀਡਮ ਫਾਈਟਰ ਨੂੰ ਮਿਲ ਲੈਣ, ਉਹਦਾ ਹਾਲ ਪੁੱਛ ਲੈਣ, ਕਿਤੇ ਸੀ ਐਮ ਜਾ ਕੇ ਹਸਪਤਾਲ 'ਚ ਜਾ ਕੇ ਡਾਕਟਰ ਨੇ ਉਹਦਾ ਇਲਾਜ ਘਰੇ ਪੁੱਛ ਲੈਣ। ਇਹਨਾਂ ਦੇ ਇਲਾਜ ਫੌਰਨ ਹੁੰਦੇ ਨੇ, ਸਾਡੇ ਉਰੇ ਵੀ ਇਲਾਜ ਨਹੀਂ ਹੁੰਦੇ, ਵੀ ਲਾਈਨ 'ਚ ਖੜ੍ਹ ਕੇ ਦਵਾਈ ਲੈਣੀ ਪੈਂਦੀ ਹੈ। ਸਾਨੂੰ ਇਹ ਤਕਲੀਫਾਂ ਨੇ, ਜਾਂ ਤਾਂ ਸਾਡੇ ਨਾਂ 'ਤੇ ਸਿਆਸਤਾਂ ਨਾ ਕਰਨ। ਅਕਾਲੀ ਦਲ ਦੀ ਸਰਕਾਰ ਹੈ, ਉਹ ਐਸ ਜੀ ਪੀ ਸੀ ਹੈ, ਉਹ ਵੀ ਨਾ ਸਾਡੇ ਨਾਲ ਉੱਤੇ ਸਿਆਸਤਾਂ ਕਰਦੀ ਹੈ। ਅੱਜ ਤੱਕ ਕਿਤੇ ਅੰਮ੍ਰਿਤਸਰ ਕਿਸੇ ਅਕਾਲ ਤਖਤ 'ਤੇ ਕਿਸੇ ਫਰੀਡਮ ਫਾਈਟਰ ਨੂੰ ਸਰੋਪਾ ਤੱਕ ਨਹੀਂ ਦਿੱਤਾ ਗਿਆ। ਅਸੀਂ ਕਿਹਤੇ ਆਸ ਰੱਖੀਏ? ਇਹਨਾਂ 'ਤੇ ਆਸ ਇਹ ਵੀ ਖਤਮ ਹੋ ਗਈ। ਇਸ ਕਰਕੇ ਸਾਨੂੰ ਮਜਬੂਰਨ ਅਸੀਂ ਲੋਕਾਂ ਨੂੰ ਦੱਸਣ ਵਾਸਤੇ, ਅਸੀਂ ਆਪਣੇ ਵਾਸਤੇ ਕੁਛ ਨਹੀਂ, ਲੋਕਾਂ ਨੂੰ ਦੱਸਣ ਵਾਸਤੇ ਵੀ ਇਹ ਲੋਕ ਨੇ ਜਿਹੜੇ ਸਿਆਸੀ ਲੋਕ ਨੇ, ਸਿਰਫ ਸਾਡੇ ਨਾਲ ਉੱਤੇ ਸਿਆਸਤਾਂ ਕਰਦੇ ਨੇ, ਇਹ ਦੇਸ਼ ਭਗਤਾਂ ਨੂੰ ਕੁਝ ਨਹੀਂ ਪੁੱਛਦੇ, ਐਲਾਨ ਹੀ ਕਰਦੇ ਨੇ, ਦਿੰਦੇ ਕੁਝ ਨਹੀਂ ਗੇ। ਇਹ ਦੱਸਣ ਵਾਸਤੇ ਅਸੀਂ ਆਪਣੇ ਪੰਦਰਾਂ ਤਰੀਕ ਤੋਂ ਸੰਘਰਸ਼ ਸ਼ੁਰੂ ਕਰ ਰਹੇ ਹਾਂ ਸੰਗਰੂਰ ਜ਼ਿਲ੍ਹੇ 'ਚ, ਕਿਸੇ ਥਾਂ 'ਤੇ ਵੀ ਅਸੀਂ ਕਰੀਏ ਅਤੇ ਅਸੀਂ ਇਹ ਲਗਾਤਾਰ ਚਾਲੂ ਰਹੂਗਾ। ਅਤੇ ਤੇਈ ਜਨਵਰੀ ਨੂੰ ਸੁਭਾਸ਼ ਚੰਦਰ ਬੋਸ ਜੀ ਦਾ ਜਨਮ ਦਿਨ ਜੋ ਸਾਡੀ ਸੰਸਥਾ ਵੱਲੋਂ ਪਿਛਲੇ ਅਠਾਈ ਸਾਲਾਂ ਤੋਂ ਮਨਾਇਆ ਜਾ ਰਿਹਾ ਹੈ, ਪੰਜਾਬ ਪੱਧਰੀ ਸਮਾਗਮ ਵੀ ਸੰਗਰੂਰ 'ਚ ਹੋਏਗਾ ਅਤੇ ਪੂਰੇ ਜ਼ੋਰ ਸ਼ੋਰ ਨਾਲ ਸਮਾਗਮ ਮਨਾਵਾਂਗੇ। ਸ ਉਹਨਾਂ ਨੂੰ ਸਲਾਮੀ ਦੇਵਾਂਗੇ ਸੁਭਾਸ਼ ਚੰਦਰ ਬੋਸ ਜੀ ਨੂੰ, ਜਿਨ੍ਹਾਂ ਦੀ ਬਦੌਲਤ ਇਹ ਕੁਰਸੀਆਂ 'ਤੇ ਬੈਠੇ ਨੇ। ਅਤੇ ਅਸੀਂ ਛੱਬੀ ਜਨਵਰੀ ਨੂੰ ਅਸੀਂ ਸਲਾਮੀ ਦੇਣ ਜ਼ਰੂਰ ਜਾਵਾਂਗੇ ਹਰੇ ਸਮਾਗਮ 'ਤੇ, ਲੇਕਿਨ ਕੋਈ ਸਨਮਾਨ ਨਹੀਂ ਲਵਾਂਗੇ। ਸਾਨੂੰ ਸਨਮਾਨ ਚਾਹੀਦਾ, ਸਮਾਨ ਨਹੀਂ ਚਾਹੀਦਾ। ਇਹ ਤੋਂ ਇਲਾਵਾ ਹਰੇਕ ਜਥੇਬੰਦੀ ਨੂੰ ਪਾੜਨ ਵਾਸਤੇ ਕੁਝ ਕੁਝ ਦੋ ਦੋ ਚਾਰ ਚਾਰ ਬੰਦੇ ਇਹਨਾਂ ਨੇ ਰੱਖੇ ਹੋਏ ਨੇਗੇ ਹਰੇਕ ਜ਼ਿਲ੍ਹਿਆਂ 'ਚ। ਉਹ ਸਿਰਫ ਉਹਨਾਂ ਨੂੰ ਸ- ਜਦੋਂ ਅਸੀਂ ਬਾਈਕਾਟ ਕਰਤਾ ਨਾ, ਪੰਜ ਸੱਤ ਹੋਣਗੇ ਇਹਨਾਂ ਦੇ ਜਿਹੜੇ ਆਪਦੇ ਪਾਲੇ ਹੋਏ ਫਰੀਡਮ ਫਾਈਟਰ ਪਰਿਵਾਰ ਨੇ। ਮੈਨੂੰ ਲੱਗਦਾ ਜੀ ਉਹਨਾਂ ਨੂੰ ਇਨਕੁਆਇਰੀ ਕਰੇ, ਅੱਧੇ ਤਾਂ ਫਰੀਡਮ ਫਾਈਟਰ ਨਹੀਂ ਉਹਨਾਂ ਚੋਂ।
ਜਾਲੀ ਫਰੀਡਮ ਫਾਈਟਰ ਬਹੁਤ ਨੇ, ਉਹਨਾਂ ਦੀ ਇਨਕੁਆਇਰੀ ਮੈਂ ਤਾਂ ਮੈਂ ਮੰਗ ਕਰਦਾ, ਜੇ ਮੈਂ ਗਲਤ ਹਾਂ ਤਾਂ ਮੈਨੂੰ ਵੀ ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਜਾਲੀ ਫਰੀਡਮ ਫਾਈਟਰ ਨੇ, ਉਹ ਜਾ ਕੇ ਸਭ ਤੋਂ ਮੂਹਰੇ ਬੈਠੇ ਹੁੰਦੇ ਨੇ, ਉਹ ਸਰਕਾਰ ਉਹਨਾਂ ਦੀ ਸੁਣਦੀ ਹੈ, ਪ੍ਰਸ਼ਾਸਨ ਉਹਨਾਂ ਦਾ ਸੁਣਦਾ, ਜਿਹੜੇ ਸਹੀ ਨੇ ਉਹਨਾਂ ਨੂੰ ਕੋਈ ਪੁੱਛਦਾ ਨਹੀਂਗਾ।
ਖਾਲਸਾ ਜੀ, ਗੱਲ ਆਪਣੀ ਫੇਰ ਉੱਥੇ ਹੀ ਜਾਂਦੀ ਕਿ ਮੰਗਾਂ, ਮੇਨ ਮੰਗਾਂ ਕੀ ਨੇ? ਕਿ ਜੇ ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਅਸੀਂ ਕਈ ਵਾਰ ਟਾਈਮ ਲੈ ਚੁੱਕੇ ਹਾਂ ਮੁੱਖ ਮੰਤਰੀ ਸਾਹਿਬ ਤੋਂ, ਕੀ ਮੰਗਾਂ ਨੇ ਕਿ ਜਿਹੜੀਆਂ ਤੁਹਾਡੀਆਂ ਮੰਨ ਨਹੀਂ ਰਹੇ?
ਸਾਡੀਆਂ ਮੰਗਾਂ ਇੱਕੋ ਹੀ ਨੇ ਵੀ ਹਰ ਪਰਿਵਾਰ ਨੂੰ ਦੋ ਵਕਤ ਦੀ ਰੋਟੀ, ਸਿਰ ਤੇ ਛੱਤ, ਜਿਹੜੇ ਸਾਡੇ ਬੱਚੇ ਨੇਗੇ ਉਹਨਾਂ ਨੂੰ ਰੁਜ਼ਗਾਰ ਚਾਹੀਦਾ। ਦੋ ਪਰਸੈਂਟ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਲੋਕਾਂ ਨੂੰ ਦੋ ਪਰਸੈਂਟ ਨੂੰ ਨੌਕਰੀ ਨਹੀਂ ਦੇ ਸਕਦੇ, ਇਹ ਕੀ ਗੱਲਾਂ ਮਾਰਦੇ ਨੇ? ਅਠਾਨਵੇਂ ਪਰਸੈਂਟ ਤਾਂ ਅੰਗਰੇਜ਼ਾਂ ਦੇ ਟੌਟ ਰਹੇ ਸੀ ਨਾ, ਦੋ ਪਰਸੈਂਟ ਨੇ ਕੁਰਬਾਨੀ ਕੀਤੀ, ਲੜਾਈ ਲੜੀ, ਕਿ ਦੋ ਪਰਸੈਂਟ ਨੌਕਰੀ ਨਹੀਂ? ਉਹ 'ਚ ਵੀ ਸੀ ਸ਼ਰਤਾਂ ਦੇ ਆਧਾਰ ਤੇ। ਕੋਟਾ ਸਾਡਾ ਇੱਕ ਪਰਸੈਂਟ ਹੈ, ਕੁਰਬਾਨੀ ਸਾਡੀ ਅਠਾਨਵੇਂ ਪਰਸੈਂਟ, ਸਾਨੂੰ ਕੋਟਾ ਦੋ ਪਰਸੈਂਟ ਬਰਦਾਸ਼ਤ ਨਹੀਂ। ਅਸੀਂ ਕਹਿੰਦੇ ਹਾਂ ਸਾਡਾ ਫਰੀਡਮ ਫਾਈਟਰ ਪਰਿਵਾਰ ਦਾ ਪੁੱਤ, ਪੋਤਾ, ਧੀ, ਦੋਤਾ ਜਿਹਨੂੰ ਸਰਕਾਰ ਮੰਨਦੀ ਹੈ, ਉਹਨੂੰ ਕਾਰਡ ਦਿੱਤੇ ਨੇ, ਇਸ਼ੂ ਕੀਤੇ ਹੋਏ ਨੇ, ਉਹਨਾਂ ਨੂੰ ਦੋ ਵਕਤ ਦੀ ਰੋਟੀ ਵਾਸਤੇ ਰੁਜ਼ਗਾਰ ਚਾਹੀਦਾ। ਜੇ ਸਾਡਾ ਬੱਚਾ ਦਸ ਪੜ੍ਹਿਆ, ਉਹਨੂੰ ਪੀਅਨ ਦੀ ਨੌਕਰੀ ਦੇ ਦੇਣ, ਗ੍ਰੈਜੂਏਟ ਹੈ ਉਹਨੂੰ ਉਹੀ ਜਿਹੀ ਨੌਕਰੀ ਦੇ ਦੇਣ। ਸ਼ਰਤਾਂ ਦੇ ਆਧਾਰ ਤੇ ਨਹੀਂ, ਉਹਨਾਂ ਨੂੰ ਹਰ ਕੀਮਤ ਤੇ ਨੌਕਰੀ ਦੇਣੀ ਇਹਨਾਂ ਦਾ ਫਰਜ਼ ਬਣਦਾ। ਤੇ ਜਿਹੜੇ ਨਹੀਂ ਦੇ ਸਕਦੇ ਨੌਕਰੀ ਨਹੀਂ, ਉਹਨਾਂ ਨੂੰ ਦਸ ਹਜ਼ਾਰ ਰੁਪਈਆ ਰੁਜ਼ਗਾਰ ਭੱਤਾ, ਬਜ਼ੁਰਗ ਨੇ ਜਿਹੜੇ ਸੱਠ ਸਾਲ ਤੋਂ, ਉਹਨੂੰ ਦਸ ਹਜ਼ਾਰ ਰੁਪਈਆ ਬੁਢਾਪਾ ਸਨਮਾਨ ਪੈਨਸ਼ਨ ਉਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਆਪਣਾ ਰੁਜ਼ਗਾਰ ਕਰ ਸਕਣ।
ਜੀ ਧੰਨਵਾਦ। ਇਹ ਸਨ ਸਾਡੇ ਨਾਲ ਹਰਿੰਦਰ ਸਿੰਘ ਖਾਲਸਾ ਜੀ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਕੋਈ ਅੱਜ ਦੀਆਂ ਮੰਗਾਂ ਨਹੀਂ, ਭਾਵੇਂ ਉਹ ਅਕਾਲੀ ਦਲ ਦੀ ਸਰਕਾਰ ਹੋਵੇ ਭਾਵੇਂ ਕਾਂਗਰਸ ਪਾਰਟੀ ਦੀ, ਪਰ ਜਿਹੜੀਆਂ ਸਾਡੀਆਂ ਮੰਗਾਂ ਨੇ ਉਸੇ ਤਰ੍ਹਾਂ ਚੱਲਦੀਆਂ ਰਹੀਆਂ। ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਇਹਨਾਂ ਦਾ ਆਖਣਾ ਕਿ ਸਾਨੂੰ ਬਹੁਤ ਆਸਾਂ ਸਨ, ਕਿਉਂਕਿ ਇਹਨਾਂ ਨੇ ਜਿਹੜਾ ਇਨਕਲਾਬ ਦੀ ਪਾਰਟੀ ਭਗਤ ਸਿੰਘ ਤੋਂ ਤਿਆਰ ਕੀਤੀ ਗਈ ਸੀ, ਤਾਂ ਇਹਨਾਂ ਨੂੰ ਕਿਤੇ ਨਾ ਕਿਤੇ ਆਸ ਸੀ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਇਹ ਸਰਕਾਰ ਜ਼ਰੂਰ ਪੂਰੀਆਂ ਕਰੇਗੀ। ਪਰ ਇੱਥੇ ਵੀ ਇਹਨਾਂ ਦਾ ਆਖਣਾ ਹੈ ਕਿ ਸਾਨੂੰ ਖਾਲੀ ਹੱਥ ਵਾਪਸ ਆਉਣਾ ਪਿਆ। ਕਈ ਵਾਰ ਸੀਐਮ ਸਾਹਿਬ ਨੇ ਮੀਟਿੰਗ ਦਾ ਟਾਈਮ ਦਿੱਤਾ, ਪਰ ਟਾਈਮ ਤੇ ਨਹੀਂ, ਮੀਟਿੰਗ ਦੇ ਵਿੱਚ ਆਉਂਦੇ ਨਹੀਂ, ਕਿ ਜਿਸ ਦੇ ਕਾਰਨ ਇਹਨਾਂ ਦੀ ਜਿਹੜੀਆਂ ਮੰਗਾਂ ਨੇ ਇਸੇ ਤਰ੍ਹਾਂ ਉਸੇ ਤਰ੍ਹਾਂ ਦੇ ਉੱਥੇ ਹੀ ਨੇ। ਨਾਲ ਹੀ ਇਹਨਾਂ ਨੇ ਕਿਹਾ ਕਿ ਆਉਣ ਵਾਲੀ ਛੱਬੀ ਜਨਵਰੀ ਨੂੰ ਅਸੀਂ ਪਰੇਡ ਗਰਾਊਂਡ ਦੇ ਵਿੱਚ ਜ਼ਰੂਰ ਜਾਵਾਂਗੇ, ਸਲਾਮੀ ਵੀ ਲਵਾਂਗੇ, ਪਰ ਜਿਹੜਾ ਸਨਮਾਨ ਹੈ ਉਸ ਨੂੰ ਵਾਪਸ ਕੀਤਾ ਜਾਵੇਗਾ। ਸੰਗਰੂਰ ਤੋਂ ਰਵੀ ਸ਼ਰਮਾ, Great Punjab TV.